ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਤੁਸੀਂ? ਸਭ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ੇ ਜੀ। ਲਓ ਜੀ, ਅੱਜ ਆਪਾਂ ਆਏ ਹਾਂ ਖੂਹ ਤੇ। ਦੇਖੋ ਜੀ ਵਿਊ, ਇਹ ਸ਼ਾਮ ਦੇ ਸਵਾ ਕੁ ਛੇ ਦਾ ਟਾਈਮ ਹੈ ਜੀ। ਦੇਖੋ ਆਲਾ ਦੁਆਲਾ,
ਮੁੰਡੇ ਦਾ ਵੇਖ ਕਿੱਦਾਂ ਮੂਧੇ ਪਏ।
ਇਹ ਜੋਹਲ ਸਾਹਿਬ ਪਾ ਰਹੇ ਬੂਟਿਆਂ ਨੂੰ ਪਾਣੀ। ਇਹ ਹਵਾ ਨੇ ਮੂਹਰੇ ਮੂਧੇ ਮਾਰ ਦਿੱਤੇ। ਸਾਡੇ ਸਬਜ਼ੀਆਂ ਤਾਂ ਐਤਕੀ ਹੋਈਆਂ ਹੀ ਨਹੀਂ, ਨਾ ਇਹਨਾਂ ਤੋਂ ਸਬਜ਼ੀਆਂ ਦੀ ਕੇਅਰ ਹੋਈ ਨਾ ਹੋਈਆਂ। ਹਾਂ, ਇੱਕ ਅੱਧੀ ਬੇਲ ਕਰੇਲਿਆਂ ਦੀ, ਉੱਥੇ ਵੀ ਕੱਖ ਹੀ ਉੱਗਿਆ, ਕਿਉਂਕਿ ਗੱਡੀ ਦਾ ਸੀਜ਼ਨ ਸੂਜ਼ਨ ਲਾਉਣ ਲੱਗ ਪਏ ਤੇ ਇੱਥੇ ਸਬਜ਼ੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਆਹ ਆ ਜੀ ਸਾਡੇ ਚਿੱਟੇ ਬਤਾਊਂ, ਬੈਂਗਣ। ਲਓ।
ਉੱਥੇ ਤਾਂ ਇਹ
ਇੱਧਰੋਂ ਆਪਣੀ ਸਾਰੀ ਤੂੜੀ ਬਣ ਗਈ ਹੈ ਨਾ ਇਹਨਾਂ ਖੇਤਾਂ ਚੋਂ।
ਚੱਲਣ ਲੱਗਾ, ਬੰਦ ਕਰ ਲਾ।
ਲਓ ਜੀ, ਸਾਡਾ ਸਾਡੇ ਤੂੜੀ, ਜਿਹੜੇ ਤੂੜੀ ਬਣਾਉਂਦੇ ਸੀ ਉਹ ਉਹਨਾਂ ਨੇ ਚਾਬੀ ਲਈ ਸੀ ਉੱਧਰ ਨੂੰ ਮੋਟਰ ਦੀ। ਆ ਜਿੰਦਾ ਲਾ ਕੇ ਗਏ, ਦੇਖੋ ਆ ਕਿੱਥੇ ਇੱਥੇ ਲੱਗਣਾ ਸੀ ਕੁੰਡਾ, ਉੱਪਰ ਹੀ ਲਾ ਗਏ। ਵਿੱਚ ਦੀ ਭਾਵੇਂ ਸਾਬਤਾ ਹੀ ਲੰਘ ਸਕਦਾ ਆ ਬੰਦਾ, ਇਹ ਕੀ ਫਾਇਦਾ ਜਿੰਦਾ ਲਾਉਣ ਦਾ। ਲਓ ਜੀ, ਅੱਜ ਆਪਾਂ ਹੋਰ ਕੋਈ ਵੀਡੀਓ ਨਹੀਂ ਬਣਾਈ, ਬਸ ਤੁਹਾਨੂੰ ਖੂਹ ਦਾ ਵਿਊ ਦਿਖਾਲਦੇ ਆ। ਉਹ ਦੇਖੋ ਜੀ, ਬੱਕਰੀਆਂ ਚਰਦੀਆਂ, ਆ ਦੇਖੋ। ਲਓ ਜੀ, ਇਹ ਪਾਓ ਸੂਰਜ ਦੇਵਤੇ ਦੇ ਦਰਸ਼ਨ ਜੀ। ਇੱਥੇ ਖੂਹੀ ਸੀ, ਖੂਹੀ ਪੂਰ ਦਿੱਤੀ ਤੇ ਇੱਥੇ ਹੁਣ ਆਪਾਂ ਕੂੜਾ ਕਾੜਾ ਸਾਰਾ ਕਰ ਦਈਦਾ ਸੁੰਬਰ ਸੂਰ ਕੇ, ਤੇ ਫੇਰ ਉਹਨੂੰ ਲਾ ਦਈਦੀ ਬਾਅਦ ਵਿੱਚ ਅੱਗ ਇੱਥੇ। ਉਹ ਚੱਕ ਕੇ ਸਾਰੀ ਸਵਾਹ ਜਿਹੀ ਜੋ ਵੀ ਢੇਰ ਢੂਰ ਹੁੰਦਾ ਪਾ ਦਈਦਾ ਸਬਜ਼ੀਆਂ ਨੂੰ। ਤੇ ਪਿਆਜ਼ ਕੀ ਖਾਲੀ ਜਗ੍ਹਾ ਪਈ ਆ, ਕੋਈ ਚੀਜ਼ ਨਹੀਂ ਇੱਥੇ ਹੋਈ ਲੱਗੀ। ਆ ਲੱਗੇ ਆ ਬਤਾਊਂ ਹੈ, ਬੋਲਦੇ ਨਹੀਂ। ਆਹ ਤਾਂ ਬਹੁਤ ਸੋਹਣੇ ਤੁਰੇ ਆ, ਦੇਖੋ। ਹੂੰ ਇਹਨੂੰ ਜੀ ਤੁਰੇ ਹੁਣ ਬਤਾਊਂ ਸੋਹਣੇ ਲੱਗੇ ਆ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਆ ਵੀ ਵੇਲ ਜਾਂਦੀ।
ਇਹ ਵੀ ਇਹ ਆ ਤਾਂ ਪਾਣੀ ਦੇ ਦੁੱਖੋਂ ਬਿੱਤਲ ਜਾ ਗਏ ਬੂਟੇ ਹਨਾ। ਆਹ ਤੋੜ ਲਵਾਂ ਸਵੇਰ ਨੂੰ ਜੇ ਸਬਜ਼ੀ ਬਣਾਉਣੀ ਆ ਤਾਂ। ਆਹੋ ਫੇ ਆਹ ਤਾਂ ਬੇਲਾਂ ਹੋਈਆਂ ਕਾਸੇ ਦੀਆਂ। ਮੈਂ ਕਹਿੰਨੀ, ਮੈਂ ਕਿਹਾ ਆਹ ਬੇਲਾਂ ਉੱਗੀਆਂ ਤਾਂ ਹੈਗੀਆਂ ਕਾਸੇ ਦੀਆਂ। ਆਹ ਪਾ ਦੋ ਪਾਣੀ। ਆਹ ਤੇ ਬੇਲਾਂ ਕਿੰਨੀਆਂ ਉੱਗੀਆਂ, ਪਤਾ ਨਹੀਂ ਘੀਏ ਦੀਆਂ ਹੀ ਆ।
ਇਹ ਕਿਹੜੀਆਂ?
ਔਰ ਕੀ ਆਈ ਕਿ ਉੱਥੇ। ਆਪਾਂ ਸਵੇਰ ਨੂੰ ਇਹਨਾਂ ਨੇ ਗੱਡੀ ਲੈ ਕੇ ਜਾਣਾ ਤੇ ਉਨੀ ਕੁ ਸਬਜ਼ੀ ਹੋ ਜਾਣੀ ਹੈ ਬਣਾਉਣ ਜੋਗੀ। ਇਹਨਾਂ ਦੇ ਟਿਫਨ 'ਚ ਤਾਂ ਪਊਗੀ ਸਬਜ਼ੀ। ਮੈਂ ਤਾਂ ਅਰਜਨ ਤੋਂ ਚਲੋ ਕੋਈ ਹੋਰ ਸਿੰਪਲ ਪਰੌਠਾ ਵਗੈਰਾ ਬਣਾ ਲਾਂਗੇ। ਅੱਜ ਆਪਾਂ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਸੀ, ਪਈਆਂ ਸੀਗੀਆਂ ਆਪਣੇ ਕੋਲ ਸਬਜ਼ੀਆਂ। ਲਓ ਜੀ, ਆਪਾਂ ਚੱਲ ਪਏ ਘਰ ਨੂੰ ਹੁਣ। ਅੱਜ ਆਪਾਂ ਤੁਹਾਨੂੰ ਖੇਤ ਬੰਨੇ ਦਿਖਾ ਕੇ ਜਾਂਦੇ ਆ। ਇੱਧਰ ਛੱਡਿਆ ਜੀ ਪਾਣੀ। ਦੇਖੋ ਜੀ ਵਿਊ। ਬਾਹਰ ਬਾਹਰ ਆ ਗਰਮੀ ਤੇ। ਸ਼ੈਫੀ ਬਾਬੂ।